ਹਾਲ ਚਾਲ ਜੀ? ਉਮੀਦ ਕਰਦਾ ਸਾਰੇ ਭਰਾ ਚੜ੍ਹਦੀ ਕਲਾ ਚ ਹੋਵੋਗੇ ਸਾਰੇ ਭਰਾ। ਤੇ ਅੱਜ ਪਹੁੰਚ ਗਏ ਜੀ ਪਿੰਡ ਜ਼ਿਲ੍ਹਾ ਸਿਰਸਾ ਹਰਿਆਣੇ 'ਚ ਟੂਰਨਾਮੈਂਟ ਜੀ ਇੱਕ ਬਾਹਰੋਂ ਨੈਟਮੈਨ ਫ੍ਰੀ ਦਾ ਟੂਰਨਾਮੈਂਟ ਵਾਲੀਬਾਲ ਸ਼ੂਟਿੰਗ ਕੱਚੀ। ਬਹੁਤ ਵਧੀਆ ਤਗੜਾ ਟੂਰਨਾਮੈਂਟ ਕਰਵਾਇਆ ਜਾਣਾ। ਸਾਡੇ ਭਰਾ ਕਾਂਡੇ ਭਰਾ ਡਰ ਗਏ ਅਰਮਾਨ ਹੋਰੀ ਵਧੀਆ ਪ੍ਰਬੰਧ ਕੀਤੇ ਮੁੰਡਿਆਂ ਨੇ। ਤਿੰਨ ਗਰਾਊਂਡ ਬਿਲਕੁਲ ਕਮੇਟੀ ਦੇ ਸਾਹਮਣੇ ਤਿਆਰ ਹੈ ਤੇ ਚੌਥਾ ਹੋਮ ਗਰਾਊਂਡ ਵੀ ਚੱਲੇਗਾ ਜੀ। ਉਧਰ ਹੋਮ ਗਰਾਊਂਡ ਦੀ ਵੀ ਜਿਹੜੀ ਕਵਰਿੰਗ ਕਰਤੀ ਹੈ ਤਾਂ ਕਿ ਲਾਈਟਾਂ ਇੱਧਰਲੇ ਟੀਮਾਂ ਦੇ ਨਾ ਪੈਣ। ਤੇ ਬਾਕੀ ਇੱਕ ਸਾਈਡੋਂ ਹੀ ਆ ਸਾਰੇ, ਕੋਈ ਫਰਕ ਹੈ ਨਹੀਂਗਾ ਜੀ, ਇੱਕ ਬਰਾਬਰ ਹੀ ਹੈ ਸਾਰੇ ਗਰਾਊਂਡ। ਬਹੁਤ ਸੋਹਣੇ ਗਰਾਊਂਡ ਤਿਆਰ ਕੀਤੇ ਸਾਡਾ ਬਾਈ ਵੀਰ ਵੱਡਾ ਬਾਈ ਬਲਜਿੰਦਰ ਕਮਾਣੇ ਵਾਲਾ, ਉਹਨੇ ਗਰਾਊਂਡ ਤਿਆਰ ਕੀਤੇ ਆ। ਤੇ ਤੁਹਾਨੂੰ ਮੇਰਾ ਵੀਰ ਲਾਈਵ ਹੋਇਆ ਆਪਾਂ ਅਪਡੇਟ ਦੇਣ ਲਈ ਪਲੇਅਰਾਂ ਦੀ ਪਲੇਅਰਾਂ ਦੀ ਅਪਡੇਟ ਦਿੰਦੇ ਆ ਤੁਹਾਨੂੰ। ਤੇ ਸ਼ੇਅਰ ਕਰਿਓ ਮੇਰਾ ਵੀਰ ਖਿੱਚ ਕੇ ਮਾੜਾ ਕੁ ਸ਼ੇਅਰ ਕਰਿਓ ਇੱਕ ਵਾਰੀ, ਤੇ ਤਾਂ ਕਿ ਆਪਾਂ ਜਿਹੜੀ ਤੁਹਾਨੂੰ ਅਪਡੇਟ ਆਪਾਂ ਸਾਰੇ ਭਰਾਵਾਂ ਨੂੰ ਵੱਧ ਤੋਂ ਵੱਧ ਜਿੰਨੇ ਵੀ ਭਰਾ ਜੁੜਦੇ ਜਾਂਦੇ ਆ ਤੇ ਉਹਨਾਂ ਨੂੰ ਅਪਡੇਟ ਜਿਹੜੇ ਅੱਜ ਦੇ ਟੂਰਨਾਮੈਂਟਾਂ ਦੀ ਸੈੱਟ ਦੀ ਅਪਡੇਟ ਮਿਲ ਜੇ ਜੀ। ਤੇ ਕਰਿਓ ਸ਼ੇਅਰ ਮਾਰੋ ਜੀ ਮਾੜਾ ਜਿਹਾ ਮੇਰਾ ਵੀਰ। ਨਹੀਂ ਜੀ ਕੱਚੀ ਦਾ ਅਮਿਤ ਦਈਆ ਜੀ, ਕੱਚੀ ਦਾ ਟੂਰਨਾਮੈਂਟ ਹੈ ਜੀ, ਵਾਲੀਬਾਲ ਸ਼ੂਟਿੰਗ ਕੱਚੀ। ਤੇ ਸ਼ੇਅਰ ਕਰਿਓ ਮੇਰਾ ਵੀਰ, ਜਦੋਂ ਤੀਹ ਪਲੱਸ ਬੰਦੇ ਹੋ ਗਏ, ਚਾਲੀ ਪਲੱਸ ਬੰਦੇ, ਆਪਾਂ ਉਦੋਂ ਅਪਡੇਟ ਦਿੰਨੇ ਆ ਤੁਹਾਨੂੰ। ਤੇ ਕਰਿਓ ਸ਼ੇਅਰ ਮੇਰਾ ਵੀਰ ਖਿੱਚ ਕੇ ਇੱਕ ਵਾਰੀ, ਖਿੱਚੋ ਖਿੱਚੋ ਮੇਰਾ ਵੀਰ। ਐਨ ਤਗੜੇ ਸੈੱਟ ਬਣੇ ਆ ਪੂਰੇ ਤੇ ਪਟਾਕੇ ਪੈਣੇ, ਅੱਗ ਹੀ ਨਿਕਲਣੀ ਅੱਜ। ਜ਼ਿਲ੍ਹਾ ਸਿਰਸਾ ਹਰਿਆਣਾ, ਗੱਲਾਂ ਬਾਤਾਂ ਵੱਡੀਆਂ ਹੋਣਗੀਆਂ। ਕਹਿੰਦੇ ਜੋਧਪੁਰੀਆਂ ਦਾ ਸੈੱਟ ਵੀ ਬਹੁਤ ਤਗੜਾ ਬਣਿਆ, ਕਹਿੰਦੇ ਨੇੜੇ ਦੇ ਪਿੰਡਾਂ ਦੀ ਟੀਮ, ਹਰਿਆਣੇ ਜ਼ਿਲ੍ਹੇ ਦੀ ਸ਼ਾਨ ਵਾਲੀਬਾਲ ਸ਼ੂਟਿੰਗ ਕੱਚੀ 'ਚ। ਕਰਿਓ ਜੀ ਸ਼ੇਅਰ ਮੇਰਾ ਵੀਰ ਕਰੀ। ਹਾਂਜੀ ਹੁਣ ਦਿੰਨੇ ਜੀ ਤੁਹਾਨੂੰ ਅਪਡੇਟ। ਬੜਸੀਕਰੀ ਦਾ ਸੈੱਟ ਬਣਿਆ ਜੀ ਪਹਿਲਾਂ ਆਪਣੇ ਕੋਲ, ਬੜਸੀਕਰੀ ਵਿਦ ਰਵੀ ਬਹਾਦਰਗੜ੍ਹ, ਬਹਾਦਰਗੜੀਆ ਰਵੀ ਖੇਡ ਰਿਹਾ ਬੜਸੀਕਰੀ ਦੇ ਸੈੱਟ 'ਚ। ਫੋਰਸ ਕਿੰਗ ਹਰਿਆਣੇ ਵਾਲਾ। ਜੋਧਪੁਰ ਦੀ ਟੀਮ 'ਚ ਖੇਡੂਗਾ ਜੀ ਮਾਜਰੇ ਵਾਲਾ ਛੋਟੂ। ਮੁੰਡੇ ਨੂੰ ਸਪਾਈਡਰਮੈਨ ਕਹਿੰਦੀ ਹੈ ਦੁਨੀਆ, ਨਵਾਂ ਨਾਂ ਰੱਖਿਆ ਮੁੰਡੇ ਨੇ ਸਪਾਈਡਰਮੈਨ ਛੋਟੂ ਮਾਜਰਾ ਵਿਦ ਕਪਿਲ ਪੀਰ ਖੇੜਾ। ਨੈਟਮੈਨ ਫ੍ਰੀ ਹੈ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਦੁਬਾਰਾ ਫੇਰ ਦੱਸ ਦਿੰਦੇ, ਨੈਟਮੈਨ ਫ੍ਰੀ ਹੈ, ਇੱਕ ਪਲੇਅਰ ਬਾਹਰੋਂ ਖੇਡ ਸਕਦਾ। ਨੈਟਮੈਨ ਚਾਹੇ ਪਿੰਡ ਦਾ ਚਾਹੇ ਬਾਹਰਲਾ ਕੋਈ ਵੀ ਹੋ ਸਕਦਾ, ਤੇ ਇੱਕ ਪਲੇਅਰ ਐਕਸਟਰਾ ਬਾਹਰੋਂ ਖੇਡ ਸਕਦਾ ਜੀ ਹੋਰ। ਤੇ ਕਪਿਲ ਪੀਰ ਖੇੜੇ ਵਾਲਾ ਖੇਡ ਰਿਹਾ ਜੀ ਜੋਧਪੁਰ ਵਿੱਚ, ਪੱਕਾ ਨੈਟਮੈਨ ਜਿਹੜਾ ਜੀ ਬਾਹਰੋਂ ਖੇਡ ਰਿਹਾ। ਅਜ਼ੀਮ ਤਿੱਤਰੋਂ ਦਾ ਸੈੱਟ ਬਣਿਆ ਜੀ, ਉਹਨਾਂ ਨਾਲ ਸਚਿਨ ਰਾਣਾ ਸਹਾਰਨਪੁਰ। ਇਹ ਦੋਨੇ ਸੈੱਟ ਚਾਹੇ ਤਿੱਤਰੋਂ ਦਾ ਸੈੱਟ ਹੋ ਸਕਦਾ ਜਾਂ ਸਹਾਰਨਪੁਰ ਦਾ, ਇਹ ਇਕੱਠੇ ਹੀ ਹੈ ਜੀ ਦੋਨੇ ਸੈੱਟ, ਇੱਕ ਸੈੱਟ ਬਣਿਆ ਗਾ। ਤੇ ਬਾਰੇ ਕਹਿੰਦਾ ਸੈੱਟ ਬਣਿਆ ਜੀ ਸੁਧੀਰ ਪੰਜਾਵਾ ਤੇ ਨਰੇਸ਼ ਰਸਾਲੀਆ ਖੇੜਾ, ਨੈਟਮੈਨ ਹੈ ਜੀ ਨਰੇਸ਼।
ਤੇ ਸੁਧੀਰ ਪੰਜਾਬੇ ਦਾ ਸੈੱਟ ਬਾਰੇ ਚ ਵਧੀਆ ਸੈੱਟ ਪੂਰਾ ਤਗੜਾ ਬਣਿਆ। ਚੈਨੇਵਾਲ 'ਚ ਜੀ ਸੱਤਾ ਸ਼ਹਿਬਾਜ਼ਪੁਰਾ ਤੇ ਸੁਪਰਾ ਟਿੱਬਿਆਂ ਵਾਲਾ ਨੈਟਮੈਨ ਸੁਪਰਾ ਖੇਡੇਗਾ ਚੈਨੇਵਾਲ 'ਚ। ਤੇ ਇਸ ਤੋਂ ਬਾਅਦ ਸੈੱਟ ਆਪਣੇ ਕੋਲ ਬਣਿਆ ਜੀ ਚੰਨੂ ਵਿਦ ਅੰਮ੍ਰਿਤ ਸੁਖਲੱਦੀ ਤੇ ਨਾਲ ਜੀ ਸੰਦੀਪ ਮੱਟ ਦਾਦੂ, ਨੈਟਮੈਨ ਮੱਟ ਦਾਦੂ ਵਾਲਾ ਸੰਦੀਪ। ਤੇ ਇਹ ਸੈੱਟ ਆਪਣੇ ਕੋਲ ਜਿਹੜੇ ਹਜੇ ਤੱਕ ਅਪਡੇਟ ਆਈ ਹੈਗੀ। ਇੱਕ ਦੀ ਆਪਣੇ ਕੋਲ ਅਪਡੇਟ ਹੋਰ ਸੀਗੀ ਜੀ, ਬਾਰੇ ਕਹਿੰਦਾ ਕਹਿੰਦੇ ਸੀ ਇੱਕ ਸੈੱਟ ਹੋਰ ਬਣਨਾ, ਉਹਨਾਂ 'ਚ ਸ਼ੇਰੂ ਖੇਡੂਗਾ। ਦੋ ਸੈੱਟ ਹੋ ਸਕਦੇ ਬਾਰੇ ਵਾਲੇ। ਹਾਲ ਹੈ ਯਾਰਾ, ਕੀ ਹਾਲ ਚਾਲ? ਤੁਸੀਂ ਸੈੱਟ ਬਣਾਇਆ ਅੱਜ ਗੋਲਡੀ ਕਿ ਨਹੀਂ? ਮੈਨੂੰ ਲੱਗਦਾ ਨਹੀਂ ਗਾ ਤੁਸੀਂ ਅੱਜ, ਮੈਨੂੰ ਲੱਗਦਾ ਸੀਜ਼ਨ 'ਚ ਰੁੱਝੇ ਹੋਏ ਆ, ਤੂੜੀ ਵਾਲਾ ਸਿਸਟਮ ਹਜੇ ਸਾਂਭਿਆ ਨਹੀਂ ਮੈਨੂੰ ਲੱਗਦਾ। ਇਹ ਟੂਰਨਾਮੈਂਟ ਤੇ ਟੀਮਾਂ ਥੋੜ੍ਹੇ ਜਿਹੇ ਸੈੱਟ ਆਪਣੇ ਤਾਂ ਵੀ ਘੱਟ ਜਾਂਦੇ ਆ ਨਾ, ਸੀਜ਼ਨ ਚੱਲ ਰਿਹਾ ਹੁਣ। ਪਰਮ ਨਹੀਂ ਜੀ, ਪਰਮ ਹੈ ਨਹੀਂ ਚੈਨੇਵਾਲ ਦਾ, ਪਰਮ ਹੋਰ ਸੈੱਟ 'ਚ ਹੋ ਸਕਦਾ ਜੀ। ਪਰਮ ਪਰਮ ਦੀ ਅਪਡੇਟ ਨਹੀਂ ਹਜੇ। ਚੈਨੇਵਾਲ ਦੇ ਸੈੱਟ 'ਚ ਸੁਪਰਾ ਖੇਡ ਰਿਹਾ ਜੀ ਨੈੱਟ ਤੇ, ਪਰਮ ਹੋ ਸਕਦਾ ਵੀ ਹੋਰ ਸੈੱਟ 'ਚ ਖੇਡੇ ਪਰਮ। ਬੈਗ ਅੰਦਰ ਪਿਆ ਜੀ, ਅੰਦਰ। ਤੇ ਸੈੱਟ ਆਪਣੇ ਕੋਲ ਇੰਨੇ ਕੁ ਸੀਗੇ ਜੀ, ਤੁਹਾਨੂੰ ਅਪਡੇਟ ਦੇਣੀ ਸੀ। ਤੇ ਸ਼ੇਅਰ ਕਰਿਓ ਮੇਰਾ ਵੀਰ, ਬਾਅਦ ਚੋਂ ਵੀ ਲਾਈਵ ਆਪਾਂ ਕੱਟਾਂਗੇ ਜਦੋਂ, ਉਦੋਂ ਬਾਅਦ ਚੋਂ ਵੀ ਸ਼ੇਅਰ ਕਰ ਦਿਓ ਸਾਰੇ ਭਰਾ, ਤਾਂ ਕਿ ਸਾਰੇ ਭਰਾਵਾਂ ਨੂੰ ਜਿਹੜੀ ਆਪਣੇ ਕੋਲ ਸੈੱਟ ਜਿਹੜੀ ਅਪਡੇਟ ਆਈ ਹੈ ਉਹ ਸਾਰੀ ਇਹ ਸੈੱਟ ਅਪਡੇਟ ਮਿਲ ਜੇ। ਜਿਹੜੀ ਆਪਣੇ ਕੋਲ ਇੱਕ ਦੋ ਸੈੱਟਾਂ ਦੀ ਅਪਡੇਟ ਹੋਰ ਸੀਗੀ, ਜਿਹੜੇ ਸ਼ੋਰ ਨਹੀਂਗੇ ਪਰ ਆਪਣੇ ਕੋਲ ਅਪਡੇਟ ਆਈ ਸੀਗੀ, ਉਹ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਇੱਕ ਵਾਰੀ। ਵੇਟ ਕਰਿਓ ਜੀ। ਹਾਂਜੀ, ਬਰੂ ਵਾਲੇ ਬਰੂ ਵਾਲੀ ਦਾ ਸੈੱਟ ਵੀ ਇੱਕ ਬਣੂਗਾ, ਉਹ ਅਸ਼ੋਕ ਬਰੂ ਵਾਲੀ ਦਾ ਸੈੱਟ ਹੋ ਸਕਦਾ ਜੀ, ਵਧੀਆ ਸੈੱਟ ਬਣੂਗਾ। ਭਵਾਨੀ ਦਾ ਸੈੱਟ ਬਣੂਗਾ ਜੀ, ਚੱਕ ਗਿੱਲ ਵਾਲੇ ਦਾ ਸੈੱਟ ਤੇ ਕੈਥਲ ਹਰਿਆਣੇ ਦਾ ਸੈੱਟ, ਇਹ ਵੀ ਆਪਣੇ ਕੋਲ ਅਪਡੇਟ ਆਈ ਸੀਗੀ ਜੀ। ਚੀਤਾ ਖਿਰਨਾਵਰ ਦਾ ਸੈੱਟ ਹੈ ਜੀ, ਵਿੱਚ ਨਾਲ ਹੈ ਜੀ ਅੰਕੁਸ਼, ਅੰਕੁਸ਼ ਖੇਡੇਗਾ ਜੀ ਬੱਲੂਆਣੇ 'ਚ ਹਰਮਨ ਥਰਾਜ ਵਾਲਾ। ਇਹ ਸੈੱਟ ਵੀ ਆਪਣੇ ਕੋਲ ਅਪਡੇਟ ਆਈ ਹੈ, ਥੋੜ੍ਹੀ ਜਿਹੀ ਲੇਟ ਆਈ ਸੀ ਅਪਡੇਟ ਇਹ। ਤੇ ਇਸ ਤੋਂ ਬਾਅਦ ਆਪਣੇ ਕੋਲੇ ਹੋਰ ਸੈੱਟ ਅਪਡੇਟ ਹਜੇ ਤੱਕ ਕੋਈ ਨਹੀਂ। ਬਾਰੇ ਕਹਿੰਦੀ ਤੁਹਾਨੂੰ ਦੱਸਿਆ ਜੀ, ਦੋ ਸੈੱਟ ਦੀ ਅਪਡੇਟ ਆਈ ਹੈਗੀ, ਉਹ 'ਚੋਂ ਪਤਾ ਨਹੀਂ ਹੁਣ ਇੱਕ ਬਣੇਗਾ ਜਾਂ ਦੋ ਬਣਨਗੇ। ਇੱਕ 'ਚ ਸ਼ੇਰੂ ਦੀ ਅਪਡੇਟ ਆਈ ਸੀ, ਇੱਕ 'ਚ ਆਈ ਸੀਗੀ ਸੁਧੀਰ ਪੰਜਾਬਾ। ਬਾਰੇ ਕਾ ਏ ਬੀ ਦੋ ਸੈੱਟਾਂ ਦੀ ਅਪਡੇਟ ਆਈ ਸੀ ਆਪਣੇ ਕੋਲ, ਪਰ ਇਹ ਅਪਡੇਟ ਸ਼ੋਰ ਨਹੀਂ ਜੀ ਹਜੇ, ਬਾਕੀ ਆਪਾਂ ਤੁਹਾਨੂੰ ਅਪਡੇਟ ਦੱਸ ਦਾਂਗੇ ਜੀ। ਹਾਂਜੀ ਹਾਂਜੀ ਹੋ ਸਕਦਾ ਬਾਰੇ ਕਹਿੰਦੇ ਦੋ ਸੈੱਟਾਂ ਨੇ ਜੀ, ਕਿਉਂਕਿ ਬਾਰੇ 'ਚ ਇੱਕ 'ਚ ਸ਼ੇਰੂ ਦੀ ਅਪਡੇਟ ਹੈ, ਇੱਕ 'ਚ ਸੁਧੀਰ ਪੰਜਾਬੀ ਵਾਲੇ ਦੀ। ਤੇ ਨੈਟਮੈਨ ਦੋਨਾਂ 'ਚ ਹੀ ਨਹੀਂ ਕੋਈ ਅਪਡੇਟ ਦਿੱਤੀ ਹੋਈ। ਇੱਕ 'ਚ ਤਾਂ ਨੈਟਮੈਨ ਮੈਨੂੰ ਪਤਾ ਵੀ ਰਮਨ ਖੇਡੂਗਾ ਬਾਰੇ ਵਾਲਾ, ਪੱਕਾ ਮੁੰਡਾ ਰਮਨ ਹੋਊਗਾ ਬਾਰੇ ਵਾਲਾ ਨੈਟ ਤੇ, ਤੇ ਹੋ ਸਕਦਾ ਚੈਨੇ ਵਾਲੀ ਜਾਂ ਪਰਮ ਦੂਜੇ ਸ਼ੇਰੂ ਵਾਲੇ ਸੈੱਟ 'ਚ ਹੋ ਸਕਦਾ ਜੀ। ਚੈਨੇ ਵਾਲੀ ਦੀ ਬੀ ਦੀ ਟੀਮ ਦੀ ਅਪਡੇਟ ਨਹੀਂ ਬਰਡਜ਼ ਲਵਰ ਜੀ, ਨਹੀਂ ਜੀ, ਚੈਨੇ ਵਾਲ ਬੀ ਦੀ ਅਪਡੇਟ ਨਹੀਂ ਆਈ ਜੀ ਹਜੇ ਤੱਕ ਕੋਈ। ਚੈਨੇ ਵਾਲ ਦੀ ਇੱਕ ਟੀਮ ਦੀ ਕੋਈ ਅਪਡੇਟ ਆਈ ਹੈ ਆਪਣੇ ਕੋਲੇ।
ਤੇ ਇੰਨੀ ਕੁ ਅਪਡੇਟ ਸੀ, ਆਪਾਂ ਸਾਰੀ ਤੁਹਾਨੂੰ ਅਪਡੇਟ ਦੇਤੀ ਆ। ਗਰਾਊਂਡ ਤਿਆਰ ਹੈ ਜੀ। ਸਾਰੀਆਂ ਟੀਮਾਂ ਨੂੰ ਬੇਨਤੀ ਆ, ਜਿਹੜੀਆਂ ਵੀ ਲੋਕਲ ਟੀਮਾਂ ਦੂਰੋਂ ਨੇੜੋਂ ਜਿੰਨੀਆਂ ਵੀ ਚੱਲ ਕੇ ਆ ਰਹੀਆਂ ਟੀਮਾਂ, ਜਿਹੜਾ ਮਾਣ ਵੀਰਾਂ ਦਾ ਰੱਖ ਰਹੇ ਹੈਗੇ ਟੀ- ਅ, ਪ੍ਰਬੰਧਕ ਕਮੇਟੀ ਦਾ, ਤੇ ਜ਼ਰੂਰ ਟਾਈਮ ਨਾਲ ਜਿਹੜਾ ਪਹੁੰਚੋ ਜੀ, ਕਿਉਂਕਿ ਹੁਣ ਖੇਡਣ ਯੋਗ ਸਮਾਂ ਜੀ। ਟਾਈਮ ਸਹੀ ਆ ਬਿਲਕੁਲ ਖੇਡਣ ਯੋਗ। ਸੂਰਜ ਵੀ ਥੱਲੇ ਜਾ ਚੁੱਕਿਆ ਬਿਲਕੁਲ ਦਰਖਤਾਂ ਦੇ ਓਹਲੇ, ਤੇ ਇੱਧਰੋਂ ਕੋਈ ਦਿੱਕਤ ਨਹੀਂ ਆਉਣੀ। ਹੁਣ ਖੇਡਣ ਦਾ ਟਾਈਮ ਹੈ ਜੀ, ਜ਼ਰੂਰ ਪਹੁੰਚੋ ਮੇਰਾ ਵੀਰ ਟਾਈਮ ਨਾਲ, ਜਿਹੜੇ ਆਪਾਂ ਮੈਚ ਜਿਹੜੇ ਤਾਂ ਕਿ ਸ਼ੁਰੂ ਕਰ ਸਕੀਏ। ਤੇ ਇੰਨਾ ਕੁ ਕਹਿੰਦੇ ਹੋਏ ਜੀ ਇਜਾਜ਼ਤ ਦਿਓ ਜੀ। ਆਪਣਾ ਲਾਈਵ ਕੱਟਣ ਤੋਂ ਬਾਅਦ ਵੀ ਸ਼ੇਅਰ ਜ਼ਰੂਰ ਕਰੋ ਤਾਂ ਕਿ ਸਾਰੇ ਵੀਰਾਂ ਨੂੰ ਅਪਡੇਟ ਮਿਲ ਜੇ ਜੀ। ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸਨ ਸਿੱਧੂ ਜੀ, ਨਹੀਂ ਜੀ, ਹਜੇ ਅ, ਜੌਂਟੀ ਬਾਈ ਦੀ ਅਪਡੇਟ ਨਹੀਂ ਆਈ ਜੀ ਕੋਈ। ਜੌਂਟੀ ਬਾਈ ਦੀ ਅਪਡੇਟ ਨਹੀਂ ਆਈ ਜੀ ਹਜੇ ਕੋਈ। ਇੱਕ ਤੁਹਾਨੂੰ ਪ੍ਰਬੰਧਕ ਵੀਰਾਂ ਨੇ ਵੀ, ਕਮੇਟੀ ਅ, ਵੀਰ ਵਾਲੇ ਵੀਰਾਂ ਨੇ ਵੀ ਆਪਾਂ ਨੂੰ ਅ, ਕਿਹਾ ਹੋਇਆ ਜੀ, ਬੇਨਤੀ ਕੀਤੀ ਸੀਗੀ ਕਿ ਜ਼ਰੂਰ ਮੇਰਾ ਵੀਰ ਜਿੰਨੇ ਭਰਾ ਜਿਹੜੇ ਆ ਰਹੇ ਹੋ ਖੇਡਣ ਮੇਰਾ ਵੀਰ ਪਲੇਅਰ, ਤੇ ਜ਼ਰੂਰ ਟਾਈਮ ਨਾਲ ਪਹੁੰਚੋ ਜੀ, ਤੇ ਇੰਨਾ ਕੁ ਮਾਣ ਤਾਣ ਜ਼ਰੂਰ ਰੱਖੋ ਜੀ ਕਮੇਟੀ ਵਾਲੇ ਵੀਰਾਂ ਦਾ, ਕਿਉਂਕਿ ਇੰਨੇ ਅ, ਖਰਚਾ ਕਰਕੇ, ਇੰਨਾ ਉੱਦਮ ਵਧੀਆ ਕਰਕੇ ਨਾ, ਉਪਰਾਲਾ ਚੰਗਾ ਐਡਾ ਤਕੜਾ ਕਰਕੇ ਪ੍ਰਬੰਧ ਕਰਨੇ ਸੌਖੇ ਨਹੀਂ ਕੋਈ, ਤੇ ਜ਼ਰੂਰ ਪਲੇਅਰ ਵੀ ਸਾਥ ਦਿਆ ਕਰੋ ਸਾਰੇ ਭਰਾ। ਹਾਂਜੀ, ਜੱਸੇ ਦੀ ਅਪਡੇਟ ਹੈਗੀ ਹੈ ਜੀ, ਪਰ ਸ਼ੋਰ ਨਹੀਂ ਜੀ, ਮੈਂ ਤਾਂ ਹੀ ਨਹੀਂ ਜੱਸੇ ਦੀ ਅਪਡੇਟ ਦਿੱਤੀ ਹਜੇ। ਜੱਸੇ ਦੇ ਸੈੱਟ ਕਹਿੰਦੇ ਸੀਗੇ ਬਣੂਗਾ ਸੈੱਟ ਇੰਦਰੀ ਦੇ, ਪ੍ਰੇਮ ਇੰਦਰੀ ਦੀ ਟੀਮ 'ਚ ਜੱਸਾ ਰਾਏ ਸਰ। ਤੇ ਜੇ ਤਾਂ ਸੈੱਟ ਬਣ ਗਿਆ ਫਿਰ ਤਾਂ ਸੈੱਟ ਬਹੁਤ ਤਕੜਾ ਬਣਿਆ ਜੀ ਫਿਰ। ਤੇ ਕਿਉਂਕਿ ਇਹ ਕੱਚਾ ਸੈੱਟ ਹੈ ਜੀ, ਹਜੇ ਸ਼ੋਰ ਨਹੀਂਗਾ, ਆਪਾਂ ਨੂੰ ਅਪਡੇਟ ਪੂਰੀ ਪੱਕੀ ਨਹੀਂਗੀ। ਵੀਰਾਂ ਨੇ ਆਪਾਂ ਨੂੰ ਇੱਕ ਵਾਰੀ ਦੱਸਿਆ ਵੀ ਉਹਨਾਂ ਦਾ ਪੱਕਾ ਨਹੀਂ ਆਉਣਗੇ ਕਿ ਨਹੀਂ। ਜੇ ਆ ਗਏ ਤਾਂ ਫਿਰ ਤਾਂ ਪੂਰਾ ਤਗੜਾ ਸੈੱਟ ਬਣੂਗਾ ਇਹਨਾਂ ਦਾ ਵੀ। ਇੰਦਰੀ ਦਾ ਸੈੱਟ ਵਿਦ ਰਾਏ ਸਰ ਜੱਸਾ ਤੋਪ ਖੇਡੂ ਫਿਰ ਇੰਦਰੀ ਦੀ ਟੀਮ 'ਚ, ਕਿਉਂਕਿ ਨਾ ਤਾਂ ਹਜੇ ਤੱਕ ਜੌਂਟੀ ਬਾਈ ਦੀ ਅਪਡੇਟ ਹੋਰ ਕੋਈ। ਜੌਂਟੀ ਬਾਈ ਨੂੰ ਵੀ ਆਪਾਂ ਫੋਨ ਲਾ ਕੇ ਇੱਕ ਵਾਰੀ ਪੁੱਛ ਲਾਂਗੇ, ਤੁਹਾਨੂੰ ਦੁਬਾਰਾ ਅਪਡੇਟ ਕਰ ਦਾਂਗੇ ਜੇ ਖੇਡਣਗੇ ਵੀਰ ਮੇਰਾ। ਤੇ ਬਾਕੀ ਇੰਨੀ ਕੁ ਅਪਡੇਟ ਸੀਗੀ ਜੀ, ਦਿਓ ਇਜਾਜ਼ਤ ਦੀ, ਧੰਨਵਾਦ ਸਾਰੇ ਵੀਰਾਂ ਦਾ। ਕਰਿਓ ਜੀ ਸ਼ੇਅਰ ਮੇਰਾ ਵੀਰ ਬਾਅਦ ਜੋ ਵੀ। ਫਸਟ ਪ੍ਰਾਈਜ਼ ਨੀਚੇ ਚੱਲ ਰਹੇ ਆ ਜੀ ਚੌਧਰੀ ਸਾਹਿਬ ਗੁੱਜਰ ਜੀ, ਸ਼ੋਏਬ ਗੁੱਜਰ ਜੀ ਨੀਚੇ ਚੱਲ ਰਹੇ हैं ਜੀ। ਫਸਟ ਪ੍ਰਾਈਜ਼ ਇੱਕੀ ਹਜ਼ਾਰ, ਸੈਕੰਡ ਹੈ ਜੀ ਪੰਦਰਾਂ ਹਜ਼ਾਰ, ਥਰਡ ਫੋਰਥ ਹੈ ਜੀ ਇੱਕੀ ਇੱਕੀ ਸੌ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।